ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਬ੍ਰੇਕਫਾਸਟ ਕਰ ਰਹੇ ਸੀ ਤੇ
ਹਾਜ਼ਰੀ ਖਾ ਰਹੇ ਹਾਂ, ਹਾਜ਼ਰੀ।
ਹਾਜ਼ਰੀ ਖਾ ਰਹੇ ਹਾਂ।
ਹਾਂ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।
ਬੈਠੇ ਬੈਠੇ ਖਿਆਲ ਆਇਆ ਕਿ ਤੁਸੀਂ ਸਾਰੇ ਫੋਨ ਕਰਕੇ ਕਹਿੰਦੇ ਰਹਿੰਦੇ ਹੋ ਕਿ ਸਾਨੂੰ ਦੱਸੋ ਤੁਸੀਂ ਕਿਵੇਂ ਜਿਉਂਦੇ ਹੋ, ਕੀ ਕਰਦੇ ਹੋ। ਬਾਹਰਲਿਆਂ ਲਈ ਇਹ ਥੋੜ੍ਹਾ ਜਿਹਾ ਸਪੈਸ਼ਲ ਰਹਿੰਦਾ ਕਿਉਂਕਿ ਆਪਾਂ ਇਹਨਾਂ ਗੱਲਾਂ ਤੋਂ ਟੁੱਟੇ ਹੋਏ ਹਾਂ। ਅਸੀਂ ਤੁਹਾਨੂੰ ਦੱਸ ਦਈਏ ਜੀ, Sanjha Ghar 'ਚ ਨਾ ਸਾਡੇ ਕੋਲ ਕੋਈ ਸੋਫਾ ਆ, ਨਾ ਸਾਡੇ ਕੋਲ ਕੋਈ ਡਾਈਨਿੰਗ ਟੇਬਲ ਆ। ਆਹ ਸਾਡੀ ਸਿੰਪਲ ਰਸੋਈ ਆ, ਇੱਥੇ ਹੀ ਸਾਡਾ ਖਾਣਾ ਬਣ ਜਾਂਦਾ।
ਹੂੰ।
ਅਸੀਂ ਜਿਹੜੇ ਪੰਜ ਚਾਰ ਬੰਦੇ ਇਸ ਘਰ ਦੀ ਟੇਕ ਕੇਅਰ ਕਰਦੇ ਹਾਂ, ਉਹਨਾਂ ਦਾ ਖਾਣਾ ਅਸੀਂ ਵੱਖਰਾ ਬਣਾਉਂਦੇ ਹਾਂ। ਤੇ ਬੈਠਾ ਬੈਠਾ ਮੈਂ ਤਾਂ ਇਹੀ ਸੋਚ ਰਿਹਾ ਸੀ ਕਿ ਆਹ ਜਦੋਂ ਮੇਰੀ ਇਹਦੇ ਵੱਲ ਨਿਗਾਹ ਗਈ ਮੱਖਣ ਦੇ, ਇਹ ਕਾੜਨੀ ਦੇ ਦੁੱਧ ਦਾ ਮੱਖਣ ਹੈ ਜੀ, ਤੇ ਸ਼ੁਕਰਾਨਾ ਫੀਲ ਹੋਇਆ ਕਿ ਠੀਕ ਹੈ, ਅਸੀਂ ਲਗਜ਼ਰੀ ਤਾਂ ਭਾਵੇਂ ਨਹੀਂ ਦਿੰਦੇ, ਪਰ ਸ਼ਾਇਦ ਲਗਜ਼ਰੀ ਜਿਉਣ ਵਾਲਿਆਂ ਕੋਲ ਇਹ ਮੱਖਣ ਨਾ ਹੋਵੇ, ਐਦਾਂ ਪਿਆ ਹੈ ਨਾ।
ਖੋਲੇ ਪੱਲੇ। ਹਾਂ। ਤੇ ਦੂਜੀ ਚੀਜ਼ ਮੈਂ ਆਹ ਦਿਖਾਉਣੀ ਚਾਹੁੰਦੀ ਹਾਂ ਵੀ ਜਿਹੜੇ ਕਾਲੇ ਛੋਲੇ ਖਾ ਰਹੇ ਹਾਂ ਅਸੀਂ, ਇਹ ਤੌੜੀ ਦੇ ਬਣੇ ਹੋਏ ਨੇ, ਬਿਨਾਂ ਕਿਸੇ ਦੂਜੇ ਤੜਕੇ ਤੋਂ।
ਹੂੰ ਹਾਂ,
ਆ ਲਓ ਜੀ, ਤੌੜੀ ਦੇ ਬਣੇ ਹੋਏ ਕਾਲੇ ਛੋਲੇ ਤੇ ਦਾਲ ਪਾ ਕੇ ਮਿੱਸੀਆਂ ਰੋਟੀਆਂ, ਐਨ ਵਧੀਆ ਵਧੀਆ।
ਵੀ ਜਿਹੜਾ ਬਹੁਤ ਵਾਰ ਕੀ ਹੋ ਗਿਆ ਕਿ ਜਿਉਣ ਦਾ ਸਟੈਂਡਰਡ ਤਾਂ ਅਪ ਹੋ ਗਿਆ,
ਹੂੰ।
ਪਰ ਜਿਹੜੀ ਵਿੱਚ ਕੁਆਲਿਟੀ ਜੋ ਜੋ ਖਾਣਾ ਸੀ ਉਹ ਘਟ ਗਿਆ।
ਅਸਲੀ ਚੀਜ਼ ਘੱਟ ਗਈ ਹੈ ਵਿੱਚ। ਡਾਈਨਿੰਗ ਟੇਬਲਾਂ ਤੇ ਜ਼ੋਰ ਦਿੱਤਾ ਹੋਇਆ ਹੁਣ, ਹਨਾ, ਪ੍ਰੈਜੈਂਟੇਸ਼ਨ ਤੇ ਜ਼ੋਰ ਆ। ਖੈਰ ਸੋਹਣੀ ਤਾਂ ਲੱਗਦੀ ਹੈ, ਪਰ ਕਈ ਵਾਰ ਹੁੰਦਾ ਉਹਦੀ ਫੀਲਿੰਗ ਘੱਟ ਜਾਂਦੀ ਹੈ। ਤੁਸੀਂ ਆਪਣਾ ਡਾਈਨਿੰਗ ਟੇਬਲ ਚੱਕ ਕੇ ਦਿਖਾਇਓ ਤਾਂ।
ਆਹ ਦੇਖੋ ਮੇਰਾ ਡਾਈਨਿੰਗ ਟੇਬਲ ਦੇਖੋ ਜੀ, ਅਸੀਂ ਬਣਾ ਲਿਆ, ਜਦ ਹੀ ਆ ਮੂਹਰਾ ਪਿਆ ਸੀ, ਆਹ ਪੀਪੇ ਤੇ ਧਰ ਲਿਆ।
ਪੀਪੇ ਤੇ ਧਰ ਲਿਆ ਸਮਾਨ,
ਅਗੇਨ ਇੱਕੋ ਗੱਲ ਕਹਿੰਦੇ ਆ ਕਿ ਜੇ ਪਹਿਲਾਂ ਹੀ ਜ਼ਮੀਨ ਤੇ ਰਹੀਏ ਤਾਂ ਫਿਰ ਡਿੱਗਦਾ ਨਹੀਂ ਹੁੰਦਾ। ਜੇ ਹੁਣ ਇੱਦਾਂ ਸਟੈਂਡਰਡ ਡਾਊਨ ਕਰਨਾ ਹੋਵੇ ਤਾਂ ਹੋਰ ਕੀ ਕਰਾਂਗੇ,
ਚੱਕ ਮਾਰ ਕੇ ਖਾਣਾ।
ਉਹ ਥੱਲੇ ਬਹਿ ਜਾ। ਕਿਉਂਕਿ ਸ਼ੁਕਰ ਫੀਲ ਹੋਇਆ ਤੇ ਸੋਚਿਆ ਕਿ ਤੁਹਾਡੇ ਨਾਲ ਵੀ ਇਹ ਸ਼ੁਕਰਾਨਾ ਸਾਂਝਾ ਕੀਤਾ ਜਾਵੇ। ਤੇ ਤੁਹਾਡਾ ਵੀ ਕਿਸੇ ਦਾ ਜੀਅ ਕਰਦਾ ਹੋਵੇ ਸਾਡੇ ਨਾਲ ਇੱਕਣ ਆ ਕੇ ਇੱਦਾਂ ਬ੍ਰੇਕਫਾਸਟ ਕਰਨ ਨੂੰ, ਤਾਂ ਸਾਨੂੰ ਮੈਸੇਜ ਕਰ ਸਕਦੇ ਹੋ, ਆ ਜਾਓ, ਤੁਹਾਨੂੰ ਇੱਦਾਂ ਹੀ ਬਿਠਾ ਕੇ ਅਸੀਂ ਖਾਣਾ ਖਿਲਾ ਦਿਆਂਗੇ।
ਹਾਂਜੀ। ਹਾਂ, ਜਿਵੇਂ ਮੰਜਿਆਂ ਤੇ ਬੈਠ ਕੇ ਤੌੜੀ ਦੀ ਦਾਲ ਜਾਂ ਛੋਲੇ ਜੋ ਵੀ ਬਣਿਆ ਹੋ, ਮੱਖਣੀ ਜ਼ਰੂਰ, ਮੱਖਣੀ, ਦਹੀਂ, ਲੱਸੀ ਜ਼ਰੂਰ ਅਵੇਲੇਬਲ ਹੋਊਗੀ।
ਤੇ ਹੂੰ ਨਾਲੇ ਤੇ ਮੱਖਣੀ ਵੀ ਜਿਹੜੀ ਉਹ ਕੀ ਕਹਿੰਦੇ ਸੀ, ਪੀਲੇ ਦੁੱਧ ਵਾਲੀ ਹੈ ਨਾ।
ਹਾਂ, ਆਪਣੇ ਮਿਕਸ ਦੁੱਧ ਆਉਂਦਾ ਨਾ ਮੱਝਾਂ ਤੇ ਗਾਵਾਂ ਦਾ।
ਹੂੰ ਇਹ ਸਾਡੀ ਅਸੀਂ ਸ਼ੈੱਡ ਨੂੰ ਰਸੋਈ ਦੀ ਤਰ੍ਹਾਂ ਯੂਜ਼ ਕਰਦੇ ਹਾਂ ਜੀ। ਇੱਧਰ ਦਿਖਾ ਦਿਓ ਵੀ ਇੱਥੇ ਅਸੀਂ ਚਾਟੀ 'ਚ ਲੱਸੀ ਬਣਾਉਂਦੇ ਹਾਂ, ਫਰਿੱਜ ਦੇ ਵਿੱਚ ਲੱਸੀ ਪਈ ਆ, ਇੱਥੋਂ ਮੁੰਡੇ ਲੈ ਜਾਂਦੇ ਨੇ। ਇਹ Sanjha Ghar ਦੀ ਦੇਸੀ ਪ੍ਰਾਈਵੇਟ ਰਸੋਈ ਹੈ।
ਹਾਂਜੀ ਹਾਂਜੀ।
ਚਲੋ ਸੋਚਿਆ। ਹੋਰ ਹਰਮਿੰਦਰ ਕੌਰ, ਤੂੰ ਕਿਵੇਂ ਫੀਲ ਕਰਦੀ ਹੈ?
ਬਹੁਤ ਵਧੀਆ, ਜਿਹੜਾ ਕਹਿੰਦਾ ਹੁੰਦਾ ਮੰਜੇ ਉੱਤੇ ਬੈਠਾ ਜੱਟ ਬਣਿਆ ਨਵਾਬ ਹੋ।
ਜਦੋਂ ਅਸੀਂ ਆਏ ਸੀ,
ਰੋਟੀ ਖਾਂਦੇ, ਮਿੱਸੀਆਂ ਰੋਟੀਆਂ, ਕਾਲੇ ਛੋਲੇ, ਕੋਲ ਮੱਖਣੀ ਦਾ ਕੌਲਾ ਪਿਆ, ਮੰਜੇ ਤੇ ਬੈਠੇ ਆ, ਸੱਚੀਆਂ ਸ਼ੁਕਰ ਆ।
ਉਹ ਸਾਡੇ ਨਾਲ ਥੋੜ੍ਹਾ ਜਿਹਾ ਉਲਟਾ ਹੋ ਗਿਆ। ਆਪਾਂ ਜਦੋਂ ਆਏ ਸੀ ਸਭ ਨੂੰ ਇਹ ਲੱਗਦਾ ਸੀ ਦੋ ਕੁ ਮਹੀਨੇ ਬਾਅਦ ਇਹਨਾਂ ਨੇ ਥੱਕ ਜਾਣਾ।
ਹੂੰ।
ਦੋ ਸਾਲ ਹੋ ਗਏ, ਹੁਣ ਮੈਨੂੰ ਲੱਗਦਾ ਅਸੀਂ ਕੈਨੇਡਾ ਜੋਗੇ ਵੀ ਨਹੀਂ ਰਹੇ, ਹਨਾ।
ਹੂੰ।
ਹੁਣ ਗਰੀਬੀ ਅਮੀਰੀ ਜੋ ਵੀ ਆਇਆ ਇੱਥੇ ਹੀ ਕੱਟਾਂਗੇ ਦੁੱਖ ਸੁੱਖ, ਹਨਾ।
ਨਾ। ਹਾਂਜੀ। ਹੂੰ।
ਪਰ ਸ਼ੁਕਰ ਵੀ ਫੀਲ ਕਰਦੇ ਹਾਂ।
ਅਸਲ 'ਚ ਜਦ ਇੱਥੇ ਸੰਤੁਸ਼ਟੀ ਹੈ, ਫਿਰ ਕੋਈ ਚੀਜ਼ ਔਖੀ ਸੌਖੀ ਲੱਗਦੀ ਵੀ ਹੈ ਨਹੀਂ, ਵੀ ਆਹ ਚੀਜ਼ਾਂ ਬਾਹਲੀਆਂ ਵਧੀਆ ਲੱਗਦੀਆਂ ਨੇ। ਸੋ ਸ਼ੁਕਰ ਹੀ ਸ਼ੁਕਰ ਆ ਹੁਣ ਤਾਂ ਬਸ।
ਬਹੁਤ ਲੋਕ ਨੇ ਜਿਹੜੇ ਫੋਨ ਕਰਦੇ ਨੇ ਸਾਨੂੰ। ਅੱਜ ਵੀ ਮੇਰੀ ਲੰਬੀ ਗੱਲਬਾਤ ਹੋਈ ਹੈ, ਉਹਨਾਂ ਨੂੰ ਵੀ ਮੈਂ ਇੱਕੋ ਗੱਲ ਕਹੀ ਸੀ ਕਿ ਤੁਸੀਂ ਸ਼ਰਤਾਂ ਲਾ ਕੇ ਕੋਈ ਕੰਮ ਨਹੀਂ ਕਰ ਸਕਦੇ ਜ਼ਿੰਦਗੀ ਦੇ ਵਿੱਚ। ਬਸ ਜੇ ਇੱਛਾ ਹੈ ਤਾਂ ਇਹ ਸੋਚ ਕੇ ਆਉਣਾ ਪਊਗਾ ਵੀ ਇਹ ਕਰਨਾ ਤਾਂ ਕਰਨਾ ਹੀ ਹੈ, ਭਾਵੇਂ ਕੁਛ ਵੀ ਫੇਸ ਕਰਨਾ ਪੈ ਜਾਵੇ।
ਹੂੰ। ਹੂੰ।
ਪਰ ਜੇ ਇਹ ਸੋਚਦੇ ਹੋ ਕਿ ਕਰਨਾ ਤਾਂ ਚਾਹੁੰਦੇ ਹਾਂ, ਇਹ ਠੀਕ ਰਹੂਗਾ ਕਿ ਨਹੀਂ ਠੀਕ ਰਹੂਗਾ, ਫਿਰ ਉਹ ਕਦੇ ਵੀ ਨਹੀਂ ਠੀਕ ਹੋਣਾ।
ਦੇਖੋ, ਆਮ ਹੁੰਦਾ ਵੀ ਕਰਨਾ ਹੈਗਾ ਪਰ ਆ ਨਾ ਹੋ ਜਵੇ, ਆ ਨਾ ਹੋ ਜਵੇ।
ਇਹ ਨਹੀਂ ਹੋਣਾ, ਬਹੁਤ ਕੁਝ ਹੋਊਗਾ,
ਚੀਜ਼ ਕੋਈ ਵੀ ਹੋਵੇ, ਪੈਕੇਜ ਪੂਰਾ ਹੀ ਮਿਲਣਾ, ਆ ਵੀ ਹੋਣਾ, ਉਹ ਵੀ ਹੋਣਾ, ਸਾਰਾ ਕੁਛ ਹੀ ਹੋਣਾ, ਪਰ ਤੁਸੀਂ ਉਹਦੇ ਵਿੱਚੋਂ ਕੀ ਲੈਣਾ ਇਹ ਤੁਹਾਡੇ ਤੇ ਡਿਪੈਂਡ ਕਰਦਾ।
ਪੈਕੇਜ ਪੂਰਾ ਹੀ ਮਿਲਣਾ। ਉੱਥੇ ਡਿਪੈਂਡ ਕਰਦਾ ਵੀ ਜੇ ਤਾਂ ਤੁਹਾਡੀ ਇੱਛਾ ਹੋਈ ਸਟਰੋਂਗ ਸੱਚੀ ਮੁੱਚੀ, ਫਿਰ ਉਹ ਤਕਲੀਫਾਂ ਤਕਲੀਫਾਂ ਨਹੀਂ ਲੱਗਦੀਆਂ।
ਹਾਂ। ਹਾਂ।
ਪਰ ਜੇ ਇੱਛਾ ਹੀ ਮਾੜੀ ਮੋਟੀ ਪੇਂਤਲੀ ਜਿਹੀ ਹੈ, ਫਿਰ ਤਾਂ ਮਾੜੀ ਮਾੜੀ ਗੱਲ ਦਿੱਕਤ ਲੱਗਣ ਲੱਗ ਜਾਂਦੀ ਹੈ, ਬੰਦਾ ਬਹਾਨਾ ਭਾਲ ਕੇ।
ਹਾਂ।
ਕਹਿੰਦੇ ਨੇ ਭਾਵ ਤੁਹਾਡੀ ਸ਼ਕਤੀ ਹੁੰਦਾ ਹੈ।
ਹਾਂ।
ਜੇ ਤੁਹਾਡੇ ਭਾਵ 'ਚ ਪ੍ਰੋਬਲਮ ਆ, ਫਿਰ ਤੁਸੀਂ ਰਿਸ਼ਤੇ ਨਾਤਿਆਂ 'ਚ ਵੀ ਦੇਖ ਲਿਓ, ਫਿਰ ਤੁਸੀਂ ਬਹਾਨੇ ਲੱਭਣ ਲੱਗ ਜਾਂਦੇ ਹੋ।
ਹਾਂ।
ਜਦੋਂ ਭਾਵ ਗਿਆ ਉਦੋਂ ਸਾਰਾ ਕੁਝ ਗਿਆ। ਦੇਖਿਆ ਨਾ, ਜਿੱਥੇ ਆਪਣਾ ਭਾਵ ਘੱਟ ਜਾਵੇ ਉੱਥੇ ਆਪਾਂ ਨੂੰ ਮਤਲਬ ਨਿੱਕੀ ਜਿਹੀ ਚੀਜ਼ ਹੋਵੇ ਚੰਗੀ ਨਹੀਂ ਲੱਗਦੀ।
ਹਾਂ। ਅੱਛਾ, ਨਿੱਕੀ ਜਿਹੀ ਚੀਜ਼ ਵੀ ਨਹੀਂ ਚੰਗੀ ਲੱਗਦੀ, ਫਿਰ ਉਹਦੇ ਕੋਈ ਕੰਮ ਗੱਲ ਕਰਨ ਨੂੰ ਵੀ ਬਹਾਨੇ ਮਿਲ ਵੀ ਜਾਂਦੇ ਨੇ, ਲੱਭਣ ਲੱਗ ਜਾਂਦੇ, ਮਿਲ ਜਾਂਦੇ ਆ।
ਮਿਲ ਜਾਂਦੇ ਸਭ ਨੂੰ ਮਿਲ, ਮਨ ਹੈ ਲੱਭ ਲੈਂਦਾ।
ਹਾਂ, ਜੇ ਅਸੀਂ ਸਾਡੀ ਫੀਲਿੰਗਸ ਭਾਵ ਉਹਦੇ ਲਈ ਵਧੀਆ ਹੋਵੇ, ਫਿਰ ਅਸੀਂ ਕਹਿੰਦੇ ਹੁੰਦੇ ਆ ਵੀ ਸਮੁੰਦਰ ਚੀਰ ਕੇ ਵੀ ਕੰਮ ਵੀ ਹੋ ਜਾਂਦਾ, ਟਾਈਮ ਵੀ ਨਿਕਲ ਜਾਂਦਾ, ਸਾਰਾ ਕੁਝ ਹੋ ਜਾਂਦਾ।
ਸਾਰਾ ਕੁਛ ਸਾਰਿਆਂ ਲਈ ਨਹੀਂ ਹੁੰਦਾ ਤੇ ਸਾਰਾ ਕੁਝ ਸਾਰਿਆਂ ਨੂੰ ਚਾਹੀਦਾ ਵੀ ਨਹੀਂ ਹੁੰਦਾ।
ਹਾਂ ਹਾਂ।
ਇਸ ਕਰਕੇ ਜਿਹੜੇ ਅੰਦਰ ਦੀ ਜ਼ਿੰਦਗੀ ਦੀਆਂ ਇੱਛਾਵਾਂ ਲਈ, ਇਹਨਾਂ ਲਈ ਕਿਸੇ ਤੋਂ ਸਲਾਹ ਨਹੀਂ ਲੈਣੀ ਚਾਹੀਦੀ। ਸਾਡਾ ਤਜਰਬਾ
ਨਾਲੇ ਨਾਲੇ ਉਹ ਇੱਕ ਗੱਲ ਕਹਿੰਦੇ ਹੁੰਦੇ ਆ ਨਾ ਵੀ, ਮੈਨੂੰ ਪੂਰੀ ਤਾਂ ਪਤਾ ਨਹੀਂ, ਕਹਿੰਦੇ ਇੱਕ ਬੰਦਾ ਇਹ ਸੰਗਰੂਰ ਵੱਲ ਗਿਆ ਸ਼ਾਇਦ, ਉੱਥੇ ਘਿਓ ਜ਼ਿਆਦਾ ਸੀਗਾ, ਉਹ ਘਿਓ ਦੇਖ ਕੇ ਕਹਿੰਦਾ ਲੈ ਬਈ ਤੁਹਾਡੇ ਤਾਂ ਖੁੱਲਾ ਘਿਓ ਆ, ਲਿਆਓ ਸ਼ੱਕਰ।
ਉਹ ਕਹਿੰਦਾ ਵੀ ਸਾਡੇ ਸ਼ੱਕਰ ਹੈ ਨਹੀਂ, ਸ਼ੱਕਰ ਘਿਓ ਨਹੀਂ ਰਲ ਸਕਦਾ।
ਹੂੰ
ਚਲੋ ਜੀ, ਦੂਜੀ ਵਾਰ ਉਹ ਚਲੇ ਗਿਆ ਦੁਆਬੇ ਵੱਲ। ਦੁਆਬੇ ਵੱਲ ਗਿਆ ਤਾਂ ਉੱਥੇ ਉਹਨੇ ਸ਼ੱਕਰ ਦੇਖੀ, ਕਹਿੰਦਾ ਲੈ ਆਹ ਆਹ ਤਾਂ ਸਵਾਦ ਹੀ ਆ ਗਿਆ, ਉਰੇ ਖੁੱਲੀ ਸ਼ੱਕਰ ਲਿਆਓ ਘਿਓ।
ਹੂੰ
ਸ਼ੱਕਰ ਘਿਓ ਰਲਾਈ, ਉਹ ਕਹਿੰਦੇ ਸਾਡੇ ਘਿਓ ਹੈ ਨਹੀਂ।
ਹੂੰ
ਸੋ ਐਂਡ ਤੇ ਕਹਿੰਦਾ ਵੀ ਜਿੱਥੇ ਆ ਉੱਥੇ ਉਹ ਨਹੀਂ, ਜਿੱਥੇ ਉਹ ਉੱਥੇ ਆ ਨਹੀਂ।
ਆਹ ਤੇ ਉਹ ਇਕੱਠੇ ਨਹੀਂ ਮਿਲਣੇ।
ਆ ਤੇ ਉਹ ਇਕੱਠੇ ਨਹੀਂ ਮਿਲਣੇ।
ਇਸ ਕਰਕੇ ਜੇ ਆਹ ਚਾਹੀਦਾ ਫਿਰ ਉਹ ਛੱਡਣਾ ਪਊ, ਜੇ ਉਹ ਚਾਹੀਦਾ ਫਿਰ ਆਹ ਛੱਡਣਾ ਪਊ।
ਹਾਂ ਹਾਂ, ਜੇ ਆ ਚਾਹੀਦਾ ਫਿਰ ਉਹ ਛੱਡਣਾ ਪਊ।
ਹਾਂ, ਜੇ ਆਹ ਚਾਹੀਦਾ, ਜਿਹੜਾ ਸਵਾਦ ਇਹਦਾ ਐਸ ਮੰਜੇ ਤੇ ਆ, ਉਹ ਡਾਈਨਿੰਗ ਟੇਬਲ ਤੇ ਨਹੀਂ ਹੋ ਸਕਦਾ।
ਹਾਂ ਹਾਂ, ਨਹੀਂ ਨਹੀਂ
ਨਾ ਹੀ ਕਿਸੇ ਨੇ ਡਾਈਨਿੰਗ ਟੇਬਲ ਤੇ ਇੱਦਾਂ ਰੱਖਣਾ, ਫਰਿੱਜ ਚੋਂ ਕੱਢਿਆ ਇੱਥੇ ਰੱਖਤਾ, ਕਿਉਂਕਿ ਮਾਹੌਲ ਆਗਿਆ ਦਿੰਦਾ।
ਨਾ। ਹਾਂ
ਇਹ ਵੀ ਗੱਲ, ਤੁਸੀਂ ਕਿਸੇ ਵੀ ਮਹਿੰਗੇ ਡਾਈਨਿੰਗ ਟੇਬਲ ਤੇ ਐਡਾ ਬੜਾ ਕੌਲਾ ਰੱਖੇਂਗੇ, ਉਹ ਵੀ ਤਾਂ ਇਹਦੀ ਕੌਲੇ ਦੀ ਫੀਲਿੰਗ ਨਹੀਂ ਆਉਣੀ ਉੱਥੇ।
ਹਾਂ, ਨਾ। ਉੱਥੇ ਤਾਂ ਕਈ ਵਾਰ ਵੱਡੀਆਂ ਥਾਵਾਂ ਤੇ ਤਾਂ ਇਹ ਹੋ ਜਾਂਦਾ ਵੀ ਪ੍ਰੈਜੈਂਟੇਸ਼ਨ ਕਿਵੇਂ ਲੱਗੂ, ਪੂਰਾ ਨਹੀਂ ਰੱਖਣਾ ਕੌਲੀ ਚ ਪਾਓ ਹਨਾ।
ਹਾਂ, ਤੇ ਛੋਟੀ ਛੋਟੀ ਕੌਲੀ 'ਚ ਰੱਖਣਾ, ਡੱਬੀ 'ਚ ਰੱਖਣਾ।
ਹਾਂ ਹਾਂ,
ਤੇ ਅਸੀਂ ਤਾਂ ਇਸ ਗੱਲ ਲਈ ਵੀ ਸ਼ੁਕਰ ਕਰਦੇ ਹਾਂ ਜੀ ਕਿ ਸਾਨੂੰ ਉਹ ਉਹ ਸਾਨੂੰ ਉਹ ਨਹੀਂ ਚਾਹੀਦਾ ਵੀ ਸਾਡੇ ਲਈ ਆਹ ਹੈਗਾ,
ਸਾਨੂੰ ਉਹ ਸਾਨੂੰ ਉਹ ਨਹੀਂ ਚਾਹੀਦਾ, ਸਾਨੂੰ ਆ ਚਾਹੀਦਾ।
ਜੋ ਸਾਨੂੰ ਚਾਹੀਦਾ ਸਾਨੂੰ ਮਿਲ ਗਿਆ।
ਹਾਂ,
ਪਰ ਬਹੁਤਿਆਂ ਨੂੰ ਇਹ ਉਹ ਵੀ ਚਾਹੀਦਾ, ਜੇ ਉਹ ਚਾਹੀਦਾ ਫਿਰ ਇਹ ਹੈ, ਤੇ ਆਹ ਤੇ ਉਹ, ਆਹ ਤੇ ਉਹਦੇ ਵਿੱਚੋਂ ਇੱਕ ਚੂਜ਼ ਕਰਨਾ ਪੈਣਾ।
ਫਿਰ ਇਹ ਹੈ ਨਹੀਂ। ਹੂੰ ਹੂੰ, ਕਰਨਾ ਪੈਣਾ।
ਠੀਕ ਹੈ ਨਾ ਜੀ? ਹਾਂ। ਸੋ ਅੱਜ ਬੈਠੇ ਸੀ, ਬੈਠੇ ਬੈਠਿਆਂ ਦਾ ਦਿਲ ਕੀਤਾ ਤੁਹਾਡੇ ਨਾਲ ਕੁਝ ਸਾਂਝਾ ਕਰੀਏ। ਕਿਵੇਂ ਹਰਮਿੰਦਰ ਕੌਰ, ਕਦ ਤੱਕ ਫਿਰ ਤੂੰ? ਹੁਣ ਦੋ ਸਾਲ ਤਾਂ ਹੋ ਗਏ, ਮੁੜ ਕੇ ਕਦ ਜਾਣਾ ਡਾਲਰ ਕਮਾਉਣ?
ਬਹੁਤ ਕਮਾ ਲਏ ਡਾਲਰ।
ਮੈਂ ਮੈਂ ਥੋੜ੍ਹਾ ਜਿਹਾ ਤਾਂ ਹੋਰ ਕਮਾ ਲਵੇਂ ਚੰਗਾ, ਉੱਦਾਂ ਅਸੀਂ ਇੱਥੇ ਸਾਂਭ ਲਾਂਗੇ, ਲੱਸੀ ਲੁੱਸੀ ਅਸੀਂ ਦੇਖ ਲਾਂਗੇ ਥੋੜ੍ਹਾ ਜਿਹਾ।
ਲੈ ਦੱਸ, ਹੁਣ ਮੇਰੇ ਹੱਡ ਖੜਕਾਉਣੇ। ਨਹੀਂ, ਇਹ ਤਾਂ ਇਹ ਤਾਂ ਨੈਵਰ ਐਂਡਿੰਗ ਰੇਸ ਆ, ਨੈਵਰ ਐਂਡਿੰਗ ਆ।
ਨਹੀਂ ਵੀਰੇ।
ਹੁਣ ਠੀਕ ਆ, ਸੈਟੀਸਫਾਈਡ ਆ, ਪਰਮਾਤਮਾ ਨੇ ਬਹੁਤ ਕੁਛ ਦਿੱਤਾ, ਜੋ ਦਿੱਤਾ ਇਹਦੇ ਚ ਪੂਰੇ ਖੁਸ਼ ਆ।
ਹੂੰ, ਬਿਲਕੁਲ ਬਿਲਕੁਲ।
ਦੂਜੀ ਗੱਲ ਆ, ਜਵਾਕ ਪੂਰੀ ਸਪੋਰਟ ਕਰ ਰਹੇ ਆ ਵੀ ਹੁਣ ਤੁਸੀਂ ਠੀਕ ਠਾਕ ਹੋ, ਜਿਵੇਂ ਰਹਿਣਾ ਚਾਹੁੰਦੇ ਹੋ ਰਹੋ, ਐਜ਼ ਲੌਂਗ ਐਜ਼ ਤੁਸੀਂ ਖੁਸ਼ ਹੋ। ਸੋ ਖੁਸ਼ ਹਾਂ ਜੀ ਪੂਰੇ। ਡਾਲਰ ਇੱਥੇ ਵੀ ਡਾਲਰ ਹੀ ਨੇ। ਹੁਣ ਦੀ ਸਟੇਜ ਤਾਂ ਆ ਕੇ ਆਪਣੀ ਸਿਹਤ ਵਧੀਆ ਨਾ, ਇਹ ਸਭ ਤੋਂ ਵੱਡੀ ਗੱਲ ਆ।
ਹਾਂ, ਮੈਂ ਇਹ ਗੱਲ ਕਰ ਰਿਹਾ ਕਿ ਡਾਲਰ ਡਿਫਰੈਂਟ ਹੁੰਦੇ ਨੇ। ਕੱਲ੍ਹ ਪਰਸੋਂ ਇੱਕ ਮੈਂ ਵੀਡੀਓ ਦੇਖੀ ਯੂਟਿਊਬ ਇਹਦੇ ਤੇ, ਫੇਸਬੁੱਕ ਤੇ, ਇੱਕ ਨੌਜਵਾਨ ਹੈ ਤੇ ਉਹ ਗਿਆ ਹੋਇਆ, ਉਹਨੇ ਗੱਲ ਕਹੀ ਕਿ ਸਾਨੂੰ ਕੈਨੇਡਾ ਲੱਖਾਂ 'ਚ ਨਹੀਂ ਕਰੋੜਾਂ 'ਚ ਪਈ, ਜਦੋਂ ਅਸੀਂ ਆਪਣੇ ਸਰੀਰ ਦੇ ਉੱਤੇ ਪੈ ਰਹੇ ਅਸਰ ਨੂੰ ਵੇਖਦੇ ਹਾਂ ਤਾਂ ਉਦੋਂ ਪਤਾ ਲੱਗਦਾ ਕਿ ਕੀ ਸਰੀਰ ਦਾ ਕੋਈ ਮੁੱਲ ਦੇ ਸਕਦਾ।
ਹਾਂ ਹਾਂ, ਕਰੋੜਾਂ ਚ ਪਈ। ਹਾਂ
ਸੋ ਪੰਜਾਬ 'ਚ ਡਾਲਰ ਨਹੀਂ ਹੈਗੇ ਜੀ, ਪੰਜਾਬ 'ਚ ਕਮਾਈ ਉਹ ਨਹੀਂ ਹੋਣੀ, ਪਰ ਪੰਜਾਬ 'ਚ ਕਮਾਈ ਦੀ ਜ਼ਰੂਰਤ ਵੀ ਨਹੀਂ।
ਹਾਂ, ਜਿੰਨੀ ਲੋੜ ਆ ਉਨੀ ਤਾਂ ਹੋ ਹੀ ਜਾਂਦੀ ਆ, ਉਹ ਹੋ ਹੀ ਜਾਂਦੀ ਆ।
ਜਿਵੇਂ ਲੋੜ ਆ, ਜਿੰਨੀ ਲੋੜ ਆ ਉਨੀ ਮਿਲਦੀ ਆ, ਪਰ ਬਹੁਤੀ ਕਮਾਈ ਦੀ ਜ਼ਰੂਰਤ ਨਹੀਂ।
ਹਾਂ।
ਉਹ ਤਾਂ ਫਿਰ ਲਾਲਚ ਜਾ ਕੇ ਬੰਦਾ ਕਰਦਾ, ਉਹ ਜਿੱਥੇ ਮਰਜ਼ੀ ਰੇਸ ਲਾ ਲਓ, ਉਹ ਹਰ ਜਗ੍ਹਾ ਹੀ ਫਿਰ ਖਰਾਬੀ ਹੋ ਹੀ ਜਾਣੀ ਹੈ।
ਹਾਂ। ਹਾਂ। ਹਾਂ।
ਪੰਜਾਬ 'ਚ ਇਹ ਆ ਕਿ ਅਸੀਂ ਡ੍ਰੀਮ ਕਰਦੇ ਹਾਂ ਪੰਜਾਬ ਤੋਂ ਛੱਡ ਜਿਨ੍ਹਾਂ ਨੇ ਵੀ ਸਾਨੂੰ ਇੱਦਾਂ ਬੈਠਣ ਨੂੰ ਮਿਲੇ। ਸਭ ਤੋਂ ਵੱਡੀ ਗੱਲ ਹੈ ਕਿ ਅੱਜ ਇੱਕ ਮੁੰਡੇ ਦਾ ਫੋਨ ਆਇਆ, ਪੁੱਛਦਾ ਕਿ ਅੰਕਲ ਜੀ ਤੁਹਾਡਾ ਰੋਜ਼ ਦਾ ਸਕੇਜੂਲ ਕੀ ਹੁੰਦਾ?
ਹਾਂ।
ਮੈਂ ਕਿਹਾ ਇਹੀ ਤਾਂ ਹੁੰਦਾ ਨਹੀਂ,
<laughs>
ਇਸੇ ਨੂੰ ਛੱਡਣ ਲਈ ਤਾਂ ਐਡੀ ਬੜੀ ਕੀਮਤ ਦਿੱਤੀ ਹੈ ਕਿ ਸਕੇਜੂਅਲ ਨਹੀਂ ਚਾਹੀਦਾ, ਹਰ ਦਿਨ ਨਵਾਂ।
ਸਕੈਜੂਅਲ ਚੋਂ ਤਾਂ ਬਾਹਰ ਨਿਕਲਣ ਲਈ, ਕਿਉਂਕਿ ਸਕੈਜੂਅਲ 'ਚ ਰਹਿ ਕੇ ਚੰਗੀ ਤਰ੍ਹਾਂ ਹੱਡਾਂ ਤੇ ਹੰਢਾ ਲਿਆ।
ਬਿਲਕੁਲ।
ਹਾਂ, ਉਹ ਹੱਡਾਂ ਤੇ ਜਦ ਹੰਢਾਇਆ ਗਿਆ, ਹੁਣ ਸਕੈਜੂਅਲ ਦੀ ਜ਼ਰੂਰਤ ਨਹੀਂ।
ਅਗੇਨ ਇਹ ਸਾਡੀ ਆਪਣੀ ਕਹਾਣੀ ਹੈ ਜੀ, ਅਸੀਂ ਕੋਈ ਦਾਅਵਾ ਨਹੀਂ ਕਰਦੇ ਕੋਈ ਸਿਆਣਪ, ਮੂਰਖਤਾ ਵੀ ਹੋ ਸਕਦੀ ਹੈ।
ਹਾਂਜੀ। ਹਾਂ।
ਜਿਨ੍ਹਾਂ ਨੂੰ ਮੂਰਖ ਨਜ਼ਰ ਆਉਂਦੇ ਆ ਉਹਨਾਂ ਦਾ ਵੀ ਧੰਨਵਾਦ, ਕਿਉਂਕਿ ਉਹਨਾਂ 'ਚ ਵੀ ਉਹੀ ਦੇਖਦਾ। ਜਿਨ੍ਹਾਂ ਨੂੰ ਸਮਝਦਾਰ ਨਜ਼ਰ ਆਉਂਦੇ ਆ ਉਹਨਾਂ ਦਾ ਵੀ ਧੰਨਵਾਦ। ਤੇ ਬਸ ਆਪਣੀ ਜ਼ਿੰਦਗੀ ਦੀਆਂ ਗੱਲਾਂ ਬਾਤਾਂ ਨੇ ਸ਼ੇਅਰ ਕਰੀ ਜਾ ਰਹੇ ਹਾਂ, ਕਿਉਂਕਿ ਤੁਸੀਂ ਚਾਹੁੰਦੇ ਹੋ ਕਿ ਅਸੀਂ ਸ਼ੇਅਰ ਕਰੀਏ, ਤੇ ਤੁਹਾਡੇ ਆਪਣੇ ਵਿਚਾਰ, ਫੋਨ ਕਾਲ ਜਿਹੜੇ ਨੇ ਉਹ ਸਾਡਾ ਹੌਸਲਾ ਬਣਦੇ ਨੇ ਤੇ ਸਾਡਾ ਇੱਕ ਪਰਿਵਾਰ ਵੀ ਬਣਦਾ। ਸਾਨੂੰ ਹੁਣ ਇੰਝ ਲੱਗਣ ਲੱਗ ਗਿਆ ਕਿ ਜਦੋਂ ਅਸੀਂ ਕੈਨੇਡਾ ਸੀ, ਅਸੀਂ ਸਿਰਫ ਇੱਕ ਛੋਟੇ ਜਿਹੇ ਘਰ 'ਚ ਰਹਿਣ ਵਾਲੇ ਛੋਟੇ ਜਿਹੇ ਦਾਇਰੇ 'ਚ ਲੋਕ ਸੀਗੇ।
ਹਾਂਜੀ।
ਹੁਣ ਸਾਡਾ ਪਰਿਵਾਰ ਪੂਰੀ ਦੁਨੀਆ 'ਚ ਹੈ। ਕਦੇ ਕਿਸੇ ਕੋਈ ਆਸਟ੍ਰੇਲੀਆ ਤੋਂ ਆ ਗਿਆ, ਕੋਈ ਅਮਰੀਕਾ ਤੋਂ ਆ ਗਿਆ, ਕੋਈ ਕੈਨੇਡਾ ਤੋਂ ਆ ਗਿਆ, ਕੋਈ ਪੰਜਾਬ ਦੇ ਕਿਸੇ ਹਿੱਸੇ 'ਚੋਂ ਆ ਗਿਆ।
ਕੋਈ ਕਸ਼ਮੀਰ ਤੋਂ ਆ ਗਿਆ।
ਹੁਣ ਤੀਆਂ ਦਾ ਮੇਲਾ ਕਰਾਉਣ ਲੱਗਿਆ ਆਪਾਂ, ਉਹਦੇ ਵਿੱਚ ਜਦੋਂ ਦੇਖੀਦਾ ਕਿ ਲੋਕ ਬੱਸਾਂ ਰੈਂਟ ਕਰ ਕਰਕੇ ਦੂਰੋਂ ਦੂਰੋਂ Sanjha Ghar ਦੇ ਵਿੱਚ ਲੈ ਕੇ ਆ ਰਹੇ ਨੇ ਲੋਕਾਂ ਨੂੰ, ਇਹ ਸੋਚੀਦਾ ਵੀ ਇੱਦਾਂ ਪਿਆਰ ਮੁਹੱਬਤ ਇਹ ਕਿੱਥੋਂ ਮਿਲਣਾ।
ਹਾਂ। ਇੰਨੀ ਸਪੋਰਟ ਕਿੱਥੋਂ ਮਿਲਣੀ ਸੀਗੀ।
ਬਿਗ ਬਿਗ ਟਾਈਮ। ਬਹੁਤ
ਇਹ ਸਾਰੇ ਕਾਸੇ ਲਈ ਸੱਚੀ ਤਹਿ ਦਿਲੋਂ ਸਾਰਿਆਂ ਦੇ ਬਹੁਤ ਬਹੁਤ ਧੰਨਵਾਦੀ ਹਾਂ ਅਸੀਂ।
ਬਹੁਤ ਬਹੁਤ ਮਿਹਰਬਾਨੀ ਜੀ, thank you.
ਸਤਿ ਸ਼੍ਰੀ ਅਕਾਲ।
Sanjha Ghar ਵਿੱਚ ਆਓ ਮਿੱਤਰੋ, ਘੁੰਮੋ ਪੀਓ ਖਾਓ ਮਿੱਤਰੋ।